ਮੈਂ ਤੁਹਾਡਾ ਵੀਰ ਸਰਦਾਰ ਜੀ। ਆਪਣੀ YouTube ਦੀ ਪੇਮੈਂਟ ਆਪਾਂ ਕਢਾ ਲਈ ਹੈ ਜੀ। ਕੱਲ੍ਹ ਆਪਾਂ ਸ਼ਾਰਟ ਵੀ ਬਣਾ ਕੇ ਪਾਏ ਸੀਗੇ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਅਸੀਂ ਜਦੋਂ ਵੀ ਬਾਬੇ ਪੀਰ ਨਿਗਾਹੇ ਜੀ ਦੇ ਆਪਾਂ ਦਰਬਾਰ ਤੇ ਮੱਥਾ ਟੇਕਣ ਜਾ ਰਹੇ ਹਾਂ ਜੀ। ਮੇਰੀ ਪੇਮੈਂਟ 24 ਤਰੀਕ ਦੀ, 26 ਤਰੀਕ ਦੀ ਆਈ ਹੋਈ ਹੈ ਜੀ, ਕਿਉਂਕਿ 21 ਤੋਂ ਲੈ ਕੇ 26 ਤਰੀਕ ਤੱਕ YouTube ਵਾਲੇ ਆਪਣੀ ਅਕਾਊਂਟ ਦੀ ਜੋ ਵੀ ਪੇਮੈਂਟ ਬਣਦੀ ਹੈ, ਆਪਣੇ ਅਕਾਊਂਟ ਦੇ ਵਿੱਚ ਪਾਉਂਦੇ ਆ ਜੀ। ਤੇ ਮੇਰੀ 26 ਤਰੀਕ ਨੂੰ ਪੇਮੈਂਟ ਆਪਾਂ ਆਪਣੇ ਅਕਾਊਂਟ ਦੇ ਵਿੱਚ ਆ ਚੁੱਕੀ ਸੀਗੀ ਤੇ ਮੈਂ ਕੱਲ੍ਹ ਆਪਣੀ ਪੇਮੈਂਟ ATM ਤੋਂ ਜਾ ਕੇ ਕਢਾ ਲਈ ਹੈ ਜੀ। ਤੇ ਕੱਲ੍ਹ ਨੂੰ ਅਸੀਂ ਪੀਰ ਨਿਗਾਹੇ ਬਾਬਾ ਜੀ ਦੇ ਦਰਬਾਰ ਤੇ ਜੋ ਵੀ ਮੈਂ ਸੁੱਖ ਸੁੱਖਣਾ ਸੁੱਖੀ ਸੀਗੀ, ਉਹਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ। ਪੇਮੈਂਟ ਕਿੰਨੀ ਆਈ ਹੈ ਜੀ, ਪੂਰੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਬਾਕੀ ਜਿੰਨੇ ਵੀ ਮੇਰੇ ਭਰਾ YouTube ਤੋਂ ਪੈਸਾ ਕਮਾਉਣਾ ਚਾਹੁੰਦੇ ਆ ਜੀ, ਉਹਨਾਂ ਨੂੰ ਦੱਸ ਦਈਏ ਕਿ ਤੁਸੀਂ ਟ੍ਰਿਕ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ YouTube ਤੋਂ ਪੈਸਾ ਕਮਾ ਸਕਦੇ ਆ ਜੀ। ਤੇ ਨਾਲ ਦੀ ਨਾਲ ਲਾਸਟ ਵਿੱਚ ਫੁੱਲ ਵੀਡੀਓ ਦੇਖੋ, ਅਸੀਂ ਟੋਟਲ ਤੁਹਾਨੂੰ ਦੱਸਾਂਗੇ ਕਿ ਮੇਰੀ ਜੋ ਵੀ ਪੇਮੈਂਟ ਆਈ ਆ ਜੀ, ਕਿੰਨੀ ਆਈ ਹੋਈ ਆ ਟੋਟਲ, ਤੇ ਪੇਮੈਂਟ ਵੀ ਨਾਲ ਸ਼ੋਅ ਕਰਾਂਗੇ ਜੀ, ਜਿੰਨੀ ਵੀ ਸਾਡੀ ਆਈ ਹੋਈ ਆ। ਕੱਲ੍ਹ ਮੈਂ ਸ਼ਾਰਟ ਵੀ ਤਿੰਨ ਬਣਾ ਕੇ ਪਾਏ ਸੀ, ਕਾਫੀ ਭਰਾਵਾਂ ਨੇ ਮੇਰੇ ਸ਼ਾਰਟ ਨੂੰ ਪਿਆਰ ਦਿੱਤਾ ਜੀ, ਕਾਫੀ ਕਮੈਂਟ ਆਈਆਂ ਜੀ, ਕਾਫੀ ਲਾਈਕ ਵੀ ਆਏ ਆ ਜੀ। ਪੇਮੈਂਟ ਵਾਲੀ ਵੀਡੀਓ ਨੂੰ ਕਾਫੀ ਪਸੰਦ ਕੀਤਾ ਗਿਆ ਹੈ ਜੀ। ਇਸੇ ਕਰਕੇ ਅਸੀਂ ਅੱਜ ਆਪਣੇ ਵਲੌਗ ਦੇ ਵਿੱਚ ਆਏ ਹਾਂ ਜੀ। ਤੇ ਜਿੰਨੀ ਵੀ ਮੇਰੀ ਪੇਮੈਂਟ ਆਈ ਹੋਈ ਹੈ ਜੀ, ਅਸੀਂ ਤੁਹਾਨੂੰ ਸ਼ੋਅ ਕਰਾਂਗੇ ਜੀ। ਕੱਲਾ ਕੱਲਾ ਪੈਸਾ ਜੀ ਤੁਹਾਨੂੰ ਦਿਖਾਵਾਂਗੇ ਕਿ ਅਸੀਂ YouTube ਤੋਂ ਜਿੰਨੀ ਵੀ ਮਿਹਨਤ ਕੀਤੀ, ਕਾਫੀ ਮਿਹਨਤ ਕਰਨ ਦੇ ਬਾਵਜੂਦ ਇਹ ਪੇਮੈਂਟ ਅਸੀਂ ਚੱਕ ਸਕੇ ਹਾਂ। ਕਿਉਂਕਿ ਦੇਖੋ, ਨੈੱਟ ਤੋਂ ਰੁਪਈਆ ਰੁਪਈਆ ਕਮਾਉਣਾ ਬਹੁਤ ਮੁਸ਼ਕਲ ਹੈ ਜੀ, ਕਿਉਂਕਿ ਕਾਫੀ ਮੇਰੇ ਭਰਾ ਭੈਣਾਂ YouTube ਤੇ ਦਿਨ ਰਾਤ ਮਿਹਨਤ ਕਰਦੇ ਪਏ ਆ, ਫਿਰ ਵੀ ਦੇਖੋ ਡਾਲਰ ਨਹੀਂ ਬਣਦੇ ਪਏ। ਕਿਉਂਕਿ ਕਾਫੀ ਵੀਰਾਂ ਦਾ ਹੀ ਸਵਾਲ ਆ, ਸਰਦਾਰ ਜੀ, ਕਾਫੀ ਭੈਣਾਂ ਦਾ ਸਵਾਲ ਆ, ਸਰਦਾਰ ਜੀ ਡਾਲਰ ਵਿਊ ਨਹੀਂ ਆ ਰਹੇ, ਡਾਲਰ ਨਹੀਂ ਬਣਦੇ ਪਏ। ਕਿਉਂਕਿ ਦੇਖੋ, ਨੈੱਟ ਤੋਂ ਪੈਸਾ ਕਮਾਉਣਾ ਅਸੀਂ ਜੋ ਵੀ ਸੋਚਦੇ ਹਾਂ, ਇੰਨਾ ਸੌਖਾ ਨਹੀਂ ਹੈਗਾ ਜੀ। ਕਾਫੀ ਮਿਹਨਤ ਕਰਨੀ ਪੈਂਦੀ ਆ ਦਿਨ ਰਾਤ। ਸਾਨੂੰ ਮਿਹਨਤ ਕਰਨ ਦੇ ਬਾਵਜੂਦ ਵੀ ਡਾਲਰ ਨਹੀਂ ਬਣਦੇ ਪਏ, ਵਿਊ ਨਹੀਂ ਆ ਰਹੇ, ਫਿਰ ਵੀ ਮੇਰੇ ਭਰਾ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਪਏ ਆ ਜੀ ਕਿ ਅਸੀਂ ਨੈੱਟ ਤੋਂ ਪੈਸਾ ਕਮਾਈਏ।
ਜਿੰਨੇ ਵੀ ਮੇਰੇ ਵੀਰ ਨਵੇਂ YouTube ਤੇ ਕੰਮ ਕਰਦੇ ਪਏ ਆ ਜੀ, ਉਹਨਾਂ ਨੂੰ ਦੱਸ ਦਈਏ ਕਿ ਦੇਖੋ, ਜਿਹੜੇ ਮੇਰੇ ਵੀਰ ਨਵੇਂ YouTube ਤੇ ਕੰਮ ਕਰਦੇ ਪਏ ਆ, ਜੇ ਉਹ ਸ਼ਾਰਟ ਦੇ ਵਿੱਚ ਕੰਮ ਕਰਦੇ ਪਏ ਆ ਤਾਂ ਜੀ ਉਹਨਾਂ ਨੂੰ ਦੇਖੋ 3 ਮਹੀਨੇ ਦੇ ਅੰਦਰ 1 ਕਰੋੜ ਵਿਊ ਪੂਰੇ ਕਰਨੇ ਹੁੰਦੇ ਆ ਜੀ। ਉਸ ਤੋਂ ਬਾਅਦ ਉਹਨਾਂ ਦਾ YT studio ਤੇ ਰੀਪਲੇ ਦਾ ਬਟਨ ਆਉਂਦਾ ਹੈ ਜੀ ਅਪਲਾਈ ਕਰਨ ਦਾ, ਜੋ ਕਿ ਔਨ ਹੋ ਜਾਂਦਾ ਹੈ ਜੀ। ਜਦੋਂ ਮੇਰੇ ਭਰਾ 1 ਕਰੋੜ ਵਿਊ 3 ਮਹੀਨੇ ਦੇ ਅੰਦਰ ਪੂਰੇ ਕੰਪਲੀਟ ਕਰ ਲੈਂਦੇ ਆ ਜੀ, ਉਹਨਾਂ ਨੂੰ ਅਪਲਾਈ ਕਰਨ ਦਾ ਬਟਨ ਆਉਂਦਾ ਹੈ ਜੀ ਤੇ ਅਸੀਂ ਅਪਲਾਈ ਕਰ ਸਕਦੇ ਹਾਂ। ਤੇ ਸਾਨੂੰ 24 ਘੰਟੇ ਦੇ ਵਿੱਚ ਵਿੱਚ ਜੀ ਚੈਨਲ ਮੋਨੋਟਾਈਜ਼ ਦਾ ਪਤਾ ਲੱਗ ਜਾਂਦਾ ਹੈ ਕਿ ਅਸੀਂ ਕਰਾ ਸਕਦੇ ਕਿ ਨਹੀਂ ਕਰਾ ਸਕਦੇ ਜੀ, ਸਾਡਾ ਹੋ ਚੁੱਕਾ ਜਾਂ ਨਹੀਂ ਹੋ ਚੁੱਕਾ ਜੀ। ਜੇਕਰ ਦੇਖੋ ਸਾਡਾ ਖੁਦ ਦਾ ਕੰਟੈਂਟ ਹੈ ਜੀ ਤੇ ਅਸੀਂ ਖੁਦ ਦੀਆਂ ਵੀਡੀਓ ਬਣਾ ਕੇ ਪਾਈਆਂ, ਤਾਂ ਤੁਹਾਡਾ ਚੈਨਲ ਜੀ 100% ਗਰੰਟੀ ਦੇ ਨਾਲ ਮੋਨੋਟਾਈਜ਼ ਹੋਊਗਾ ਜੀ। ਜੇ ਅਸੀਂ ਦੇਖੋ ਕਿਸੇ ਦੂਸਰੇ ਦੇ ਚੈਨਲ ਤੋਂ ਵੀਡੀਓ ਚੱਕ ਕੇ ਪਾਉਂਦੇ ਆ, ਕਈ ਦੇਖੋ ਮੇਰੇ ਭਰਾਵਾਂ ਆ ਇਸ ਤਰ੍ਹਾਂ ਕਰਦੇ ਆ ਕਿ ਜੀ ਕਿਸੇ ਦੀ ਫੇਸਬੁੱਕ ਦੀ ਵੀਡੀਓ ਚੱਕ ਲਈ, ਕਿਸੇ ਦੀ ਇੰਸਟਾਗ੍ਰਾਮ ਤੋਂ ਵੀਡੀਓ ਚੱਕੀ, ਅਸੀਂ ਦੇਖਦੇ ਹਾਂ ਕਿ ਉਹਦੇ ਬਹੁਤ ਸੋਹਣੇ ਵਿਊ ਆਏ ਆ ਜੀ, ਉਹਦੇ ਲੱਖਾਂ ਦੇ ਵਿੱਚ ਵਿਊ ਆਏ ਆ ਵੀਡੀਓ ਦੇ, ਅਸੀਂ ਉਹਦੀ ਵੀਡੀਓ ਚੱਕ ਲਈ ਜੀ, ਚੱਕ ਕੇ ਡਾਊਨਲੋਡ ਕਰਕੇ ਅਸੀਂ ਆਪਣੇ ਚੈਨਲ ਤੇ ਲਗਾਈ ਆ ਜੀ। ਉਸ ਟਾਈਮ ਤਾਂ ਚਲੋ ਦੇਖੋ ਜੀ ਤੁਹਾਡੇ ਚਲੋ ਕੁਛ ਵਿਊ ਆ ਜਾਂਦੇ ਆ, ਲੱਖਾਂ ਦੇ ਵਿੱਚ ਵੀ ਆ ਜਾਂਦੇ ਆ, ਕਈ ਵਾਰੀ ਵੀਡੀਓ ਮਿਲੀਅਨ ਦੇ ਵਿੱਚ ਵੀ ਚਲੀ ਜਾਂਦੀ ਹੈ ਜੀ। ਪਰ ਜਦੋਂ ਇਸ ਦਾ ਨੁਕਸਾਨ ਸਾਨੂੰ ਉਸ ਟਾਈਮ ਹੁੰਦਾ ਹੈ ਜੀ, ਜਦੋਂ ਅਸੀਂ ਆਪਣੇ ਚੈਨਲ ਨੂੰ ਮੋਨੋਟਾਈਜ਼ ਕਰਾਉਣਾ ਹੁੰਦਾ ਆ। ਅਸੀਂ ਟਾਰਗੇਟ ਪੂਰਾ ਕਰ ਲੈਂਦੇ ਹਾਂ ਜੀ, 10 ਮਿਲੀਅਨ ਦਾ ਟਾਰਗੇਟ ਹੁੰਦਾ ਆ, ਪੂਰਾ ਕਰ ਲੈਂਦੇ ਆ, ਵਿਊ ਪੂਰੇ ਹੋ ਜਾਂਦੇ ਆ, ਅਪਲਾਈ ਦਾ ਬਟਨ ਵੀ ਸਾਨੂੰ ਮਿਲ ਜਾਂਦਾ ਆ। ਪਰ ਦੇਖੋ ਜਦੋਂ ਅਸੀਂ ਅਪਲਾਈ ਕਰਨ ਨੂੰ ਚੈਨਲ ਭੇਜਦੇ ਹਾਂ ਤੇ ਦੇਖੋ ਬਾਅਦ ਵਿੱਚ 24 ਘੰਟੇ 'ਚ ਜਦੋਂ ਸਾਨੂੰ ਰਿਜ਼ਲਟ ਮਿਲਦਾ ਤੇ ਉੱਤੇ ਰੀਯੂਜ਼ ਕੰਟੈਂਟ ਦਾ ਉੱਤੇ ਆ ਜਾਂਦਾ ਜੀ ਕਿ ਤੁਸੀਂ ਕਿਸੇ ਹੋਰ ਦੀ ਵੀਡੀਓ ਯੂਜ਼ ਕੀਤੀ ਹੋਈ ਆ। ਇਸ ਦਾ ਕਾਰਨ ਇਹੀ ਹੈ ਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਕਿ ਤੁਸੀਂ ਆਪਣੀਆਂ ਖੁਦ ਦੀਆਂ ਵੀਡੀਓ ਬਣਾ ਕੇ ਪਾਓ, ਕਿਸੇ ਦੀਆਂ ਹੋਰ ਦੀਆਂ ਵੀਡੀਓ ਨਾ ਚੱਕੋ। ਫਿਰ ਤੁਸੀਂ ਦੇਖੋ ਅਪਲਾਈ ਕਰਕੇ ਦੇਖੋ, ਤੁਹਾਨੂੰ ਜ਼ਰੂਰ ਖੁਦ ਟਾਈਮ ਲੱਗੂਗਾ ਥੋੜ੍ਹਾ ਜਿਹਾ, ਪਰ ਤੁਹਾਡਾ ਚੈਨਲ 100% ਗਰੰਟੀ ਦੇ ਨਾਲ ਜੀ ਮੋਨੀਟਾਈਜ਼ ਹੋਊਗਾ ਜੀ। ਜਦੋਂ ਤੁਹਾਡਾ ਚੈਨਲ ਮੋਨੀਟਾਈਜ਼ ਹੋ ਗਿਆ ਜੀ, ਜਿੱਦਾਂ ਦੇਖੋ ਮੈਂ ਪੇਮੈਂਟ ਅੱਜ ਆਪਣੀ ਤੁਹਾਡੇ ਨਾਲ ਸਾਂਝੀ ਕਰਾਂਗਾ ਜੀ, ਜਿੰਨੀ ਵੀ ਆਈ ਹੋਈ ਹੈ ਜੀ, ਇੱਕ ਇੱਕ ਰੁਪਈਆ ਤੁਹਾਡੇ ਨਾਲ ਅਸੀਂ ਸ਼ੋਅ ਕਰਾਂਗੇ। ਤੇ ਕੱਲ੍ਹ ਤੁਹਾਨੂੰ ਆਪਣੇ ਸ਼ੋਰਟ ਦੇ ਵਿੱਚ ਵੀ ਦਿਖਾਏ ਸੀ, ਪਰ ਪੂਰੀ ਫੁੱਲ ਪੇਮੈਂਟ ਨਹੀਂ ਦੱਸਿਆ ਸੀ ਕਿ ਕਿੰਨੀ ਆਈ ਹੋਈ ਹੈ ਜੀ। ਅੱਜ ਅਸੀਂ ਤੁਹਾਨੂੰ ਪੂਰੀ ਪੇਮੈਂਟ ਡਿਟੇਲ ਦੇ ਨਾਲ ਕਿੱਦਾਂ ਕਢਾਈ, ਕਿਸ ਤਰ੍ਹਾਂ ਚੈਨਲ ਮੋਨੀਟਾਈਜ਼ ਕਰਾਇਆ ਜੀ, ਪੂਰਾ ਦੱਸਾਂਗੇ ਜੀ। ਤੁਸੀਂ ਮੇਰੀ ਵੀਡੀਓ ਨੂੰ ਲਾਸਟ ਤੱਕ ਬਣੇ ਰਹੋ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ ਜੀ।
ਬਾਕੀ ਜਿੰਨੇ ਵੀ ਮੇਰੇ ਵੀਰ ਲੌਂਗ ਦੇ ਵਿੱਚ ਵੀ ਕੰਮ ਕਰਦੇ ਪਏ ਆ ਜੀ, ਉਹਨਾਂ ਨੂੰ ਵੀ ਦੱਸ ਦਈਏ, ਦੇਖੋ, 4000 ਘੰਟੇ ਦਾ ਵਾਚ ਟਾਈਮ ਹੁੰਦਾ ਹੈ ਜੀ, ਅਸੀਂ ਪੂਰਾ ਕਰਨਾ ਹੁੰਦਾ ਆ। ਤੇ ਜਦੋਂ ਮੇਰੇ ਵੀਰ ਇਹ 4000 ਘੰਟਾ ਵਾਚ ਟਾਈਮ ਪੂਰਾ ਕਰ ਲੈਂਦੇ ਆ ਜੀ, ਤੇ ਅਸੀਂ ਆਪਣਾ ਚੈਨਲ ਮੋਨੀਟਾਈਜ਼ ਕਰਨ ਦੇ ਯੋਗ ਹੋ ਜਾਂਦੇ ਆ ਤੇ ਅਪਲਾਈ ਦਾ ਬਟਨ ਸਾਨੂੰ ਮਿਲ ਜਾਂਦਾ ਆ। ਤੇ ਤੁਸੀਂ ਅਪਲਾਈ ਦਾ ਬਟਨ ਭੇਜੋ ਜੀ ਚੈਨਲ ਨੂੰ ਅਪਲਾਈ ਹੋਣ ਦੇ ਵਾਸਤੇ, 24 ਘੰਟੇ ਦੇ ਵਿੱਚ ਵਿੱਚ ਤੁਹਾਡਾ ਚੈਨਲ ਜੀ ਮੋਨੀਟਾਈਜ਼ ਹੋ ਜਾਂਦਾ ਆ। ਦੇਖੋ, ਜਦੋਂ ਚੈਨਲ ਮੋਨੀਟਾਈਜ਼ YouTube ਵਾਲੇ ਜੀ ਕਰ ਦਿੰਦੇ ਆ ਤੇ ਤੁਹਾਨੂੰ ਦੇਖੋ, ਜਿੰਨਾ ਚਿਕਰ ਆਪਣੇ ਕੋਲ ਐਡਸਨ, ਐਡਸਨ ਕੀ ਆ? ਕਈ ਮੇਰੇ ਵੀਰ ਦੇਖੋ YouTube ਤੇ ਕੰਮ ਕਰਦੇ ਪਏ ਆ, ਉਹਨਾਂ ਨੂੰ ਐਡਸਨ ਦਾ ਨਹੀਂ ਪਤਾ ਜੀ, ਐਡਸਨ ਨੂੰ ਕੀ ਹੁੰਦਾ ਹੈ ਜੀ। ਤੁਹਾਨੂੰ ਐਡਸਨ ਦੀ ਇੱਕ ਆਈਡੀ ਬਣਾਉਣੀ ਪੈਂਦੀ ਹੈ ਜੀ। ਤੇ ਜਦੋਂ ਆਪਣੇ 10 ਡਾਲਰ ਕੰਪਲੀਟ ਹੋ ਜਾਂਦੇ ਆ ਤੇ ਸਾਨੂੰ YouTube ਵਾਲੇ ਜੀ ਇੱਕ ਪਿੰਨ ਭੇਜਦੇ ਆ, ਜੋ ਅਸੀਂ ਆਪਣੀ ਐਡਸਨ ਦੀ ਆਈਡੀ ਬਣਾਈ ਹੁੰਦੀ ਆ, ਉਹਦੇ ਉੱਤੇ ਸਾਨੂੰ ਲਗਾਉਣਾ ਪੈਂਦਾ ਆ। ਜਦੋਂ ਸਾਡੇ 100 ਡਾਲਰ ਪੂਰੇ ਕੰਪਲੀਟ ਹੋ ਜਾਂਦੇ ਆ ਜੀ, ਤੇ ਜਿਹੜੀ ਤੁਹਾਡੀ ਪੇਮੈਂਟ ਆ, ਪਹਿਲਾਂ ਤਾਂ ਤੁਹਾਡੇ YT studio ਦੇ ਵਿੱਚ ਜਦੋਂ 100 ਡਾਲਰ ਕੰਪਲੀਟ ਹੋ ਜਾਂਦੇ ਆ, ਤੁਹਾਡੀ ਪੇਮੈਂਟ ਤੁਹਾਨੂੰ ਉਸ ਟਾਈਮ ਨਹੀਂ ਮਿਲ ਸਕਦੀ ਜੀ। ਜਦੋਂ ਤੁਹਾਡੇ 100 ਡਾਲਰ ਐਡਸਨ ਦੇ ਵਿੱਚ ਕੰਪਲੀਟ ਹੋ ਜਾਣਗੇ ਜੀ, ਤੁਹਾਡੀ ਪੇਮੈਂਟ ਉਦੋਂ ਹੀ ਤੁਹਾਨੂੰ ਜੀ ਮਿਲੂਗੀ। ਕਈ ਮੇਰੇ ਵੀਰ ਸਵਾਲ ਕਰਦੇ ਆ, ਭਾਜੀ, ਮੇਰੇ YouTube ਦੇ YT studio ਦੇ ਵਿੱਚ 100 ਡਾਲਰ ਕੰਪਲੀਟ ਹੋ ਚੁੱਕੇ ਆ, ਪਰ ਸਾਡੀ ਪੇਮੈਂਟ ਸਾਨੂੰ ਮਿਲੀ ਨਹੀਂ ਹੈਗੀ, ਕਾਫੀ ਟਾਈਮ ਹੋ ਚੁੱਕਾ ਹੈ ਜੀ 100 ਡਾਲਰ ਕੰਪਲੀਟ ਹੋਇਆ ਨੂੰ। ਭਾਜੀ, ਤੁਹਾਨੂੰ ਦੁਬਾਰਾ ਫੇਰ ਦੱਸ ਦਈਏ, ਜਿੰਨਾ ਚਿਰ ਤੁਹਾਡੇ ਐਡਸਨ ਦੇ ਵਿੱਚ 100 ਡਾਲਰ ਕੰਪਲੀਟ ਨਹੀਂ ਹੁੰਦੇ।